ਪੰਜਾਬ ਦੀ ਭਗਵੰਤ ਮਾਨ ਸਰਕਾਰ ਪੂਰੇ ਜੋਸ਼ ਵਿੱਚ ਹੈ ਤੇ ਉਹ ਕਹਿ ਰਹੀ ਹੈ ਕਿ ਅਸੀਂ ਪਾਣੀ ਦੀ ਇੱਕ ਬੂੰਦ ਵੀ ਪੰਜਾਬ ਦੀ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ?
ਔਰ ਪੰਜਾਬ ਨੇ ਪਾਣੀਆਂ 'ਚ ਵੀ ਲਕੀਰ ਖਿੱਚ ਦਿੱਤੀ ਹੈ ਕਿ ਸਾਡੇ ਹਿੱਸੇ ਦਾ ਪਾਣੀ ਹੈ, ਇੱਕ ਬੂੰਦ ਵੀ ਫਾਲਤੂ ਪਾਣੀ ਦੀ ਅਸੀਂ ਤੁਹਾਨੂੰ ਹਰਿਆਣਾ ਨੂੰ ਨਹੀਂ ਦਿਆਂਗੇ, ਕਿਉਂਕਿ ਤੁਹਾਡਾ ਕੋਈ ਅਧਿਕਾਰ ਨਹੀਂ, ਕੋਈ ਹੱਕ ਨਹੀਂ। ਸਾਡੇ ਪਾਣੀਆਂ ਤੇ ਸਾਡਾ ਅਧਿਕਾਰ ਹੈ। ਔਰ ਝੋਨੇ ਲਈ ਪੰਜਾਬ ਦਾ ਪਾਣੀ ਕਿੰਨਾ ਜ਼ਰੂਰੀ ਹੈ, ਇਹ ਆਪਾਂ ਸਾਰੇ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਆ, ਹਰਿਆਣਾ ਵੀ ਜਾਣਦਾ, ਕੇਂਦਰ ਵੀ ਜਾਣਦਾ ਇਸ ਮਾਮਲੇ ਨੂੰ। ਸੋ ਮੁੱਖ ਮੰਤਰੀ ਦਾ ਕਹਿਣਾ ਜੇ ਅਸੀਂ ਨਹਿਰਾਂ 'ਚ ਹੁਣ ਪਾਣੀ ਛੱਡਣਾ ਸ਼ੁਰੂ ਕਰਾਂਗੇ।
ਇਸ ਦੇ ਨਾਲ ਹੀ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਇਸ ਪੂਰੇ ਮਾਮਲੇ ਸੰਬੰਧੀ ਪਿਛਲੀਆਂ ਸਰਕਾਰਾਂ ਨੂੰ ਕੋਸਿਆ ਹੈ ਕਿ ਉਹਨਾਂ ਦੇ ਜਿਹੜੇ ਨੇ ਇਹ ਪਿਛਲੀ ਸਰਕਾਰਾਂ ਦੇ ਵੱਲੋਂ ਹੀ ਜਿਹੜੇ ਬੀਜ ਬੀਜੇ ਗਏ ਨੇ, ਜੋ ਕਿ ਅੱਜ ਅਸੀਂ ਭੁਗਤ ਰਹੇ ਹਾਂ।
ਪਰ ਇਹਦੇ ਬਾਵਜੂਦ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਗੱਲ ਤੋਂ ਕਹਿਣ ਤੋਂ ਪਿੱਛੇ ਨਹੀਂ ਹਟੇ। ਉਹਨਾਂ ਨੇ ਪਿਛਲੀਆਂ ਸਰਕਾਰਾਂ ਦਾ ਨਾਂ ਲੈ ਲੈ ਕੇ ਗੱਲ ਕੀਤੀ, ਮੁੱਖ ਮੰਤਰੀਆਂ ਦਾ ਨਾਂ ਲੈ ਲੈ ਕੇ ਗੱਲ ਕੀਤੀ।
ਬੀਬੀਐਮਬੀ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ ਪੰਜਾਬ ਸਰਕਾਰ ਦੇ ਖਿਲਾਫ। ਉਸਨੇ ਕਿਹਾ ਹੈ ਕਿ ਜਿਹੜੀ ਹੈ ਪੰਜਾਬ ਸਰਕਾਰ ਜਿਹੜਾ ਹੈ ਸਾਡੇ ਕੰਮਕਾਜ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੀ ਹੈ।
ਜਿਸ ਕਦਰ ਉਹਨਾਂ ਨੇ 8500 ਕਿਊਸਿਕ ਹਰਿਆਣਾ ਨੂੰ ਦੇਣ ਦਾ ਮਤਾ ਪਾਸ ਕੀਤਾ, ਜਿਸ ਕਦਰ ਬੋਰਡ ਨੇ ਰਾਤੋਂ ਰਾਤ ਅਧਿਕਾਰੀ ਬਦਲੇ, ਪੰਜਾਬ ਦੇ ਅਧਿਕਾਰੀਆਂ ਨੂੰ ਫਟਕਾਰਾਂ ਲਾਈਆਂ, ਪੰਜਾਬ ਤੇ ਹਰਿਆਣਾ ਰਾਜਸਥਾਨ ਨੂੰ ਪਾਣੀ ਮੁਹੱਈਆ ਕਰਨ, ਜਿੱਦਾਂ ਆਪਾਂ ਜੀਵਨ ਰੇਖਾ ਦੀ ਗੱਲ ਕੀਤੀ ਹੈ, ਉਸ ਬੋਰਡ ਦੀ ਨਿਰਪੱਖਤਾ ਤੇ ਸਵਾਲੀਆ ਨਿਸ਼ਾਨ ਲੱਗ ਜੇ, ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ?
ਸਤਿ ਸ਼੍ਰੀ ਅਕਾਲ ਜੀ, ਨਿਊਜ਼ ਬਿਹਾਈਂਡ ਨਿਊਜ਼ ਵੇਖ ਰਹੇ ਆਪ ਸਭ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਅੱਜ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਦੇ ਬਾਰੇ ਜੋ ਕਿ ਪੰਜਾਬ ਦੇ ਵਿੱਚ ਗਰਮਾਈਆਂ ਹੋਈਆਂ ਨੇ। ਸੋ ਇਹਨਾਂ ਹੀ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਹਾਂ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਸਵਾਤੀ ਜੀ, ਦਰਸ਼ਕਾਂ ਨੂੰ ਵੀ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦਾ, ਲਓ ਸਵਾਲ।
ਜੀ, ਸੋ ਅਸੀਂ ਅੱਗੇ ਵਧਦੇ ਹਾਂ ਜੀ ਤੇ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ, ਜਿੱਥੇ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਵੇਲੇ ਪਾਣੀਆਂ ਦਾ ਮੁੱਦਾ ਜਿਹੜਾ ਹੈ ਕਾਫੀ ਗਰਮਾਇਆ ਹੋਇਆ ਹੈ। ਸੋ ਪੰਜਾਬ ਦੀ ਭਗਵੰਤ ਮਾਨ ਸਰਕਾਰ ਪੂਰੇ ਜੋਸ਼ ਵਿੱਚ ਹੈ ਤੇ ਉਹ ਕਹਿ ਰਹੀ ਹੈ ਕਿ ਅਸੀਂ ਪਾਣੀ ਦੀ ਇੱਕ ਬੂੰਦ ਵੀ ਪੰਜਾਬ ਦੀ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ?
ਬਿਲਕੁਲ ਅਹਿਮ ਮਾਮਲਾ, ਜਿਸ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਤੇ ਕੁਝ ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਦੇ ਅੰਦਰ ਪਾਣੀਆਂ ਦਾ ਮੁੱਦਾ ਗਰਮਾਇਆ ਹੋਇਆ। ਕਿਉਂ? ਇਹਦੀ ਵਜ੍ਹਾ ਇਹੀ ਹੈ ਕਿ ਹਰਿਆਣਾ ਬਾਰ-ਬਾਰ ਇਹ ਕੋਸ਼ਿਸ਼ ਕਰ ਰਿਹਾ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਰਾਹੀਂ ਕਿ ਪੰਜਾਬ ਦੇ ਹਿੱਸੇ ਦਾ ਪਾਣੀ ਇਸਤੇਮਾਲ ਕਰਨ ਦੀ ਗੱਲ, ਪਰ ਪੰਜਾਬ ਨੇ ਇਸ ਮਾਮਲੇ ਤੇ ਸਾਫ਼ ਲਕੀਰ ਖਿੱਚੀ ਹੈ। ਵੈਸੇ ਤਾਂ ਕਹਿੰਦੇ ਕਿ ਪਾਣੀਆਂ 'ਚ ਕਦੇ ਲਕੀਰ ਨਹੀਂ ਪੈਂਦੀ, ਪਰ ਪੰਜਾਬ ਨੇ ਪਾਣੀਆਂ 'ਚ ਵੀ ਲਕੀਰ ਖਿੱਚ ਦਿੱਤੀ ਹੈ ਕਿ ਸਾਡੇ ਹਿੱਸੇ ਦਾ ਪਾਣੀ ਹੈ, ਇੱਕ ਬੂੰਦ ਵੀ ਫਾਲਤੂ ਪਾਣੀ ਦੀ ਅਸੀਂ ਤੁਹਾਨੂੰ ਹਰਿਆਣਾ ਨੂੰ ਨਹੀਂ ਦਿਆਂਗੇ, ਕਿਉਂਕਿ ਤੁਹਾਡਾ ਕੋਈ ਅਧਿਕਾਰ ਨਹੀਂ, ਕੋਈ ਹੱਕ ਨਹੀਂ, ਸਾਡੇ ਪਾਣੀਆਂ ਤੇ ਸਾਡਾ ਅਧਿਕਾਰ ਹੈ। ਇਸ ਮਾਮਲੇ ਨੂੰ ਲੈ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀਆਂ ਮੀਟਿੰਗਾਂ ਤੇ ਮੀਟਿੰਗਾਂ ਲਗਾਤਾਰ, ਉਹਨਾਂ ਵੱਲੋਂ ਮਤੇ ਪਾਏ ਗਏ। ਹਰਿਆਣਾ ਵੱਲੋਂ ਕਿਹਾ ਗਿਆ ਕਿ 8500 ਕਿਊਸਿਕ ਦੇਖੋ ਪਾਣੀ ਅਸੀਂ ਫਾਲਤੂ ਮੰਗ ਰਹੇ ਹਾਂ, ਪੀਣ ਲਈ ਪਾਣੀ ਚਾਹੀਦਾ ਹੈ। ਉਹ ਫਸਲਾਂ ਦੀ ਗੱਲ ਕਰਦੇ ਆ, ਬਜ਼ੁਰਗਾਂ ਦੀ ਗੱਲ ਕਰਦੇ ਆ, ਮਹਿਲਾਵਾਂ ਦੀ ਗੱਲ ਕਰਦੇ ਆ, ਬੱਚਿਆਂ ਦੀ ਗੱਲ ਕਰਦੇ ਆ ਕਿ ਜੀ ਇਹ ਤਾਂ ਮਾਨਵਤਾ ਦੇ ਆਧਾਰ ਦੇ ਉੱਤੇ ਪਾਣੀ ਜਿਹੜਾ ਮਿਲਣਾ ਚਾਹੀਦਾ। ਹੋਰ ਇਸ ਤਰ੍ਹਾਂ ਦੀਆਂ ਗੱਲਾਂ। ਇਸੇ ਤਰੀਕੇ ਨਾਲ ਕੇਵਲ ਇੱਥੇ ਹੀ ਬਸ ਨਹੀਂ, ਕੇਂਦਰ ਵੱਲੋਂ ਵੀ ਇਸ ਮਾਮਲੇ 'ਤੇ ਦਖਲ ਦਿੱਤਾ ਗਿਆ। ਕੇਂਦਰ ਨੇ ਵੀ ਪਿਛਲੇ ਦਿਨਾਂ 'ਚ ਗ੍ਰਹਿ ਮੰਤਰਾਲੇ ਵੱਲੋਂ, ਦੇਖੋ ਗ੍ਰਹਿ ਮੰਤਰਾਲੇ ਦਾ ਪਾਣੀਆਂ ਨਾਲ ਸਿੱਧੇ ਤੌਰ ਤੇ ਕੋਈ ਲੈਣਾ ਦੇਣਾ ਨਹੀਂ। ਹਿੰਦ ਤੇ ਪਾਕ ਦੀ ਗੱਲ ਹੋਵੇ, ਫੌਜ ਦਾ ਬਾਰਡਰਾਂ ਤੇ ਤਣਾਅ ਹੋਵੇ, ਤਾਂ ਸਮਝ ਲੱਗਦੀ ਹੈ ਕਿ ਗ੍ਰਹਿ ਮੰਤਰਾਲੇ ਦਾ ਸਿੱਧਾ ਕੋਈ ਦਖਲ ਹੈ ਜਾਂ ਰੋਲ ਹੈ। ਪਾਣੀਆਂ ਦੇ ਮਾਮਲੇ 'ਚ ਗ੍ਰਹਿ ਮੰਤਰਾਲੇ ਦਾ ਕੀ ਰੋਲ ਹੋਏਗਾ? ਇਸ ਮੁੱਦੇ ਤੇ ਕੇਂਦਰੀ ਗ੍ਰਹਿ ਮੰਤਰਾਲੇ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਜਿਹੜਾ ਹੈਗਾ ਸਾਰੇ ਅਧਿਕਾਰੀਆਂ ਦੀ ਜਿਹੜੀ ਸਿੱਧੇ ਤੌਰ ਤੇ ਮੀਟਿੰਗ ਵੀ ਲਈ, ਇਹਦੇ ਬਾਵਜੂਦ ਵੀ ਕੋਈ ਗੱਲ ਨਹੀਂ ਬਣੀ। ਇਹ ਗੱਲ ਦਾ ਕਮਾਲ ਹੈ ਕਿ ਪੰਜਾਬ ਟਸ ਤੋਂ ਮਸ ਨਹੀਂ ਹੋਇਆ। ਅੱਜ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ, ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਇਸੇ ਮੁੱਦੇ ਤੇ, ਪਾਣੀਆਂ ਦੀ ਵੰਡ ਦੇ ਮਾਮਲੇ ਨੂੰ ਲੈ ਕੇ ਹਰਿਆਣਾ ਦਾ ਜਿਹੜਾ ਮਾਮਲਾ, ਜਿਸ ਕਦਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇੱਕ ਧਿਰ ਬਣ ਕੇ ਖੜਾ ਹਰਿਆਣਾ ਦੇ ਨਾਲ, ਔਰ ਅੱਜ ਵਿਧਾਨ ਸਭਾ ਦਾ ਜਿਹੜਾ ਉਚੇਚਾ ਵਿਸ਼ੇਸ਼ ਸੈਸ਼ਨ ਹੋਇਆ, ਉਹਨਾਂ ਨੇ ਸਾਫ਼ ਤੌਰ ਤੇ ਸੁਨੇਹਾ ਦਿੱਤਾ ਕਿ ਪੂਰਾ ਸਮੁੱਚਾ ਪੰਜਾਬ, ਸਮੁੱਚੀਆਂ ਵਿਰੋਧੀ ਧਿਰਾਂ, ਸਮੁੱਚੀ ਵਿਧਾਨ ਸਭਾ ਇਸ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਡਟ ਕੇ ਖੜੀ ਹੈ। ਮੈਂ ਕਹਾਂਗਾ ਕਿ ਕਈ ਦਹਾਕਿਆਂ ਬਾਅਦ ਅਜਿਹਾ ਮੌਕਾ ਆਇਆ ਜਦੋਂ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਇੱਕੋ ਜਿਹਾ ਮਾਹੌਲ ਦੇਖਣ ਨੂੰ ਮਿਲ ਰਿਹਾ। ਜੇ ਆਪਾਂ ਬਾਹਰ ਦੀ ਗੱਲ ਕਰਦੇ ਹਾਂ ਤਾਂ ਕੁਝ ਦਿਨ ਪਹਿਲਾਂ ਪੰਜਾਬ ਦੀਆਂ ਵੱਖ-ਵੱਖ ਰਾਜਸੀ ਧਿਰਾਂ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ, ਉਹ ਮੀਟਿੰਗ ਦਾ ਸੱਦਾ ਵੀ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਸੀ। ਉੱਥੇ ਵੀ ਜਿਹੜਾ ਇਕਮੁੱਠਤਾ ਤੇ ਏਕਤਾ ਦਾ ਪ੍ਰਗਟਾਵਾ ਕੀਤਾ ਗਿਆ ਕਿ ਪਾਣੀਆਂ ਦੇ ਮੁੱਦੇ ਤੇ ਸਾਰੀਆਂ ਧਿਰਾਂ ਇੱਕ ਹੈ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੈ। ਬਾਕੀ ਵੀ ਪੰਜਾਬ ਦੇ ਜਿਹੜੇ ਹੈ ਵਿਗਿਆਨੀ ਹੈ, ਬੁੱਧੀਜੀਵੀ ਹੈ, ਕਿਸਾਨ ਹੈ, ਵੱਖ-ਵੱਖ ਧਿਰਾਂ ਨਾਲ ਜੁੜੇ ਹੋਏ ਆਗੂ ਹੈ, ਸਾਰਿਆਂ ਨੇ ਸੁਨੇਹਾ ਦਿੱਤਾ। ਇੱਥੋਂ ਤੱਕ ਕਿ ਜਿਹੜੇ ਧਾਰਮਿਕ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਵੀ ਗੱਲ ਕਰ ਲਈਏ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਪੰਜਾਬ ਕੋਲੇ ਕੋਈ ਫਾਲਤੂ ਪਾਣੀ ਦੇਣ ਨੂੰ ਹੈ ਨਹੀਂ ਤੇ ਹਰਿਆਣਾ ਦਾ ਇਸ ਮਾਮਲੇ 'ਚ ਕੋਈ ਅਧਿਕਾਰ ਜਾਂ ਹੱਕ ਬਣਦਾ ਹੀ ਨਹੀਂ ਹੈ।
ਸੋ ਅੱਜ ਵਿਧਾਨ ਸਭਾ ਨੇ ਇਸ ਮਾਮਲੇ ਦੇ ਤਾਂ ਆਪਾਂ ਕਹਿੰਦੇ ਹਾਂ ਕਿ ਇਹ ਸਾਰੇ ਮਾਮਲੇ ਦਾ ਇੱਕ ਨਿਚੋੜ ਜਿਹੜਾ ਹੈਗਾ, ਇੱਕ ਸ਼ੀਸ਼ਾ ਜਿਹੜਾ ਹੈਗਾ, ਉਹ ਕੇਂਦਰ ਸਰਕਾਰ ਨੂੰ, ਹਰਿਆਣਾ ਨੂੰ, ਭਾਖੜਾ ਬੋਰਡ ਨੂੰ ਦਿਖਾ ਦਿੱਤਾ ਹੈ ਕਿ ਜੇ ਇਸ ਤਰ੍ਹਾਂ ਬਾਂਹ ਮਰੋੜ ਕੇ ਤੁਸੀਂ ਪੰਜਾਬ ਕੋਲੋਂ ਪਾਣੀ ਲੈਣਾ ਚਾਹੋਗੇ ਤਾਂ ਪੰਜਾਬ ਪਾਣੀ ਨਹੀਂ ਦੇਗਾ। ਹਾਲਾਂਕਿ ਅੱਜ ਜਿਹੜੀ ਵਿਧਾਨ ਸਭਾ ਦਾ ਸਾਰਾ ਸੈਸ਼ਨ ਦੀ ਗੱਲ ਕਰ ਲਈਏ, ਡਿਸਕਸ਼ਨ ਜਿਹੜੀਆਂ ਹੋਈਆਂ, ਉਹਦੇ ਤੇ ਇੱਕੋ ਗੱਲ ਜਿਹੜੀ ਬਾਰ-ਬਾਰ ਇਹ ਕਿ ਸਾਡੇ ਕੋਲੇ ਫਾਲਤੂ ਪਾਣੀ ਹੈ ਹੀ ਨਹੀਂ। ਜੇ ਫਾਲਤੂ ਪਾਣੀ ਹੋਏਗਾ ਤਾਂ ਤਾਂ ਹੀ ਹਰਿਆਣਾ ਨੂੰ ਦਿੱਤਾ ਜਾ ਸਕਦਾ ਨਾ। 4000 ਕਿਊਸਿਕ ਪਹਿਲਾਂ ਹੀ ਪੰਜਾਬ ਨੇ ਜਿਹੜਾ ਹੈਗਾ ਹਰਿਆਣਾ ਨੂੰ ਫਾਲਤੂ ਪਾਣੀ ਦਿੱਤਾ ਹੈ। ਇਸ ਗੱਲ ਲਈ ਦਿੱਤਾ ਕਿ ਚਲੋ ਤੁਸੀਂ ਕਹਿੰਦੇ ਹੋ ਕਿ ਪੀਣ ਲਈ ਪਾਣੀ ਚਾਹੀਦਾ, 4000 ਕਿਊਸਿਕ ਕਾਫੀ ਪਾਣੀ ਹੁੰਦਾ, ਥੋੜ੍ਹਾ ਨਹੀਂ ਹੁੰਦਾ। ਹੁਣ 8500 ਕਿਊਸਿਕ ਦੀ ਜਿਹੜੀ ਮੰਗ ਹੈ, ਉਹ ਤਾਂ ਸਿੱਧੇ ਤੌਰ ਤੇ ਫਸਲਾਂ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਪੰਜਾਬ ਨੇ ਸਾਫ਼ ਕਹੀ ਹੈ ਗੱਲ ਕਿ ਤੁਸੀਂ ਆਪਣੇ ਹੱਕ ਦਾ ਪਾਣੀ ਪਹਿਲਾਂ ਹੀ ਇਸਤੇਮਾਲ ਕਰ ਚੁੱਕੇ ਹੋ ਤੇ ਹੁਣ ਤੁਹਾਡਾ ਕੋਈ ਅਧਿਕਾਰ ਨਹੀਂ। ਇਸ ਮਾਮਲੇ ਲੈ ਕੇ ਅੱਜ ਪੰਜਾਬ ਵਿਧਾਨ ਸਭਾ ਦੇ ਅੰਦਰ ਜੇ ਆਪਾਂ ਵਿਰੋਧੀ ਧਿਰਾਂ ਦੀ ਗੱਲ ਕਰ ਲਈਏ ਤਾਂ ਮੁੱਖ ਵਿਰੋਧੀ ਧਿਰ ਦੇ ਆਗੂ ਜਿਹੜੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਸਾਫ਼ ਲਫ਼ਜ਼ਾਂ 'ਚ ਇਹ ਗੱਲ ਕਹੀ ਕਿ ਰਾਜਸੀ ਤੌਰ ਤੇ ਸਾਡੇ ਮਤਭੇਦ ਹੋ ਸਕਦੇ ਹੈ, ਕੋਈ ਦੋ ਰਾਏ ਨਹੀਂ, ਪਰ ਜਿੱਥੇ ਤੱਕ ਪਾਣੀਆਂ ਦਾ ਸਵਾਲ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਧੱਕੇ ਦੀ ਗੱਲ ਹੈ, ਕੇਂਦਰ ਦੇ ਧੱਕੇ ਦੀ ਗੱਲ ਹੈ, ਤਾਂ ਬਾਜਵਾ ਸਾਹਿਬ ਨੇ ਕਿਹਾ ਕਿ ਸਮੁੱਚੀ ਵਿਰੋਧੀ ਧਿਰ ਡਟ ਕੇ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੜ੍ਹੀ ਹੈ, ਜੋ ਫੈਸਲਾ ਲਓਗੇ ਅਸੀਂ ਉਹਦੇ ਤੇ ਨਾਲ ਹੈ। ਬਲਕਿ ਉਹਨਾਂ ਨੇ ਵੀ ਸਗੋਂ ਇਸ ਮਾਮਲੇ ਤੇ ਹੋਰ ਦੋ ਕਦਮ ਅੱਗੇ ਜਾਂਦਿਆਂ ਕਿਹਾ ਕਿ ਇਕੱਲਾ ਪਾਣੀਆਂ ਦਾ ਮਾਮਲਾ ਨਹੀਂ, ਪੰਜਾਬ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਲਗਾਤਾਰ ਜਿਸ ਕਦਰ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਧੱਕਾ ਕੀਤਾ ਜਾ ਰਿਹਾ, ਅਣਦੇਖੀ ਕੀਤੀ ਜਾ ਰਹੀ ਹੈ। ਬਾਜਵਾ ਨੇ ਯੂਨੀਵਰਸਿਟੀ ਦੀ ਗੱਲ ਕੀਤੀ ਕਿ ਦੇਖੋ ਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਿਹੜੀ ਹੈਗੀ ਹੈ, ਉਹਦੇ ਤੇ ਅਧਿਕਾਰ ਦੀ ਗੱਲ ਕੀਤੀ ਜਾ ਰਹੀ ਹੈ ਹਰਿਆਣੇ ਦੀ। ਇਸੇ ਤਰੀਕੇ ਨਾਲ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕੀਤੀ ਗਈ ਹੈ, ਉਸ ਮਾਮਲੇ 'ਚ ਜਿਹੜਾ ਅਣਦੇਖੀ ਕੀਤੀ ਜਾ ਰਹੀ ਹੈ ਕੇਂਦਰ ਵੱਲੋਂ। ਇਹ ਸਾਰੇ ਮਾਮਲਿਆਂ ਦੇ ਉੱਤੇ ਸਪਸ਼ਟ ਤੌਰ ਤੇ ਵਿਰੋਧੀ ਧਿਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਡਟ ਕੇ ਹਮਾਇਤ ਕੀਤੀ ਹੈ। ਹਾਕਮ ਧਿਰ ਵੱਲੋਂ ਵੀ ਇਸ ਮੁੱਦੇ ਉੱਤੇ ਬਹੁਤ ਸਾਰੇ ਸਪੀਕਰਾਂ ਨੇ ਆਪਣੀ ਗੱਲ ਕੀਤੀ, ਜਿਨ੍ਹਾਂ 'ਚ ਆਪਾਂ ਕਹਿ ਸਕਦੇ ਹਾਂ ਵਿੱਤ ਮੰਤਰੀ ਹਰਪਾਲ ਚੀਮਾ ਹੈ, ਰੂਰਲ ਡਿਵੈਲਪਮੈਂਟ ਤੇ ਪੰਚਾਇਤ ਮਿਨਿਸਟਰ ਨੇ ਸੋਹਨ ਜੀ ਉਹ ਨੇ, ਆਪ ਦੇ ਪ੍ਰਧਾਨ ਅਮਨ ਅਰੋੜਾ, ਹੋਰ ਕਈ ਆਗੂ ਜਿਨ੍ਹਾਂ ਨੇ ਇਸ ਮੁੱਦੇ ਤੇ ਹਾਕਮ ਧਿਰ ਦੇ ਜਿਹੜੇ ਆਗੂ ਆ ਉਹਨਾਂ ਵੱਲੋਂ, ਕੈਬਨਿਟ 'ਚ ਵੀ ਹੈ, ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਸਾਰਿਆਂ ਦੀ ਇੱਕੋ ਹੀ ਸੁਰ ਹੈ ਕਿ ਪੰਜਾਬ ਕੋਲ ਕੋਈ ਫਾਲਤੂ ਪਾਣੀ ਨਹੀਂ ਹੈ, ਜਿਹੜਾ ਹਰਿਆਣਾ ਕਹਿ ਰਿਹਾ ਹਰਿਆਣੇ ਨੂੰ ਦੇਣ ਲਈ ਹੈ ਹੀ ਕੁਝ ਨਹੀਂ। ਇਹ ਸਾਰਾ ਕੁਝ ਜਾਣਬੁੱਝ ਕੇ ਪੰਜਾਬ ਨੂੰ ਘੇਰਨ ਲਈ ਵਾਵੇਲਾ ਖੜ੍ਹਾ ਕੀਤਾ ਜਾ ਰਿਹਾ, ਪੰਜਾਬ ਦੇ ਅਧਿਕਾਰਾਂ ਤੇ ਹੱਕਾਂ ਤੇ ਛਾਪਾ ਮਾਰਿਆ ਜਾ ਰਿਹਾ। ਇਹ ਗੱਲ ਜਿਹੜੀ ਹੈਗੀ ਸਮੁੱਚੀ ਕੈਬਨਿਟ ਵੱਲੋਂ, ਸਮੁੱਚੀ ਵਿਰੋਧੀ ਧਿਰ ਵੱਲੋਂ, ਹਾਲਾਂਕਿ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਵੀ ਜਿਹੜੇ ਆ ਉਸ ਵਿਧਾਨ ਸਭਾ ਦੇ ਅੰਦਰ ਬੋਲੇ, ਉਹਨਾਂ ਨੇ ਗੱਲ ਕੀਤੀ।
ਗੱਲ ਕਹਿਣ ਦਾ ਆਪਣਾ ਆਪਣਾ ਅੰਦਾਜ਼ ਹੋ ਸਕਦਾ ਹੈ, ਪਰ ਇਸ ਮੁੱਦੇ ਤੇ ਉਹਨਾਂ ਨੇ ਵੀ ਗੱਲ ਇਹੀ ਕਹੀ ਹੈ ਕਿ ਅਸੀਂ ਜਿਹੜਾ ਹੈਗਾ ਇਸ ਮਾਮਲੇ ਦੇ ਉੱਤੇ ਸਰਕਾਰ ਜੋ ਵੀ ਪਾਣੀਆਂ ਦੇ ਮੁੱਦੇ ਤੇ ਪੰਜਾਬ ਦੇ ਸਰਕਾਰ ਦੇ ਨਾਲ ਖੜ੍ਹੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹੀ ਗੱਲ ਕਹੀ ਹੈ, ਦੂਜੀਆਂ ਧਿਰਾਂ ਨੇ ਵੀ ਇਹੀ ਗੱਲ ਕੀਤੀ ਹੈ। ਯਾਨੀ ਸਮੁੱਚੇ ਸਦਨ ਨੇ ਇੱਕ ਤਰੀਕੇ ਨਾਲ ਕਿਹਾ ਜਾਏ ਸਰਬਸੰਮਤੀ ਨਾਲ ਇਹ ਗੱਲ ਕੀਤੀ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਜਿਹੜਾ ਕਿਹਾ ਸੀ ਕਿ 8500 ਕਿਊਸੈਕ ਜਿਹੜਾ ਫਾਲਤੂ ਪਾਣੀ ਦਿੱਤਾ ਜਾਏਗਾ, ਉਹਨੂੰ ਮੁੱਢੋਂ ਹੀ ਰੱਦ ਕਰ ਦਿੱਤਾ ਹੈ ਕਿ ਅਸੀਂ ਇਸ ਮਤੇ ਨੂੰ ਪ੍ਰਵਾਨ ਨਹੀਂ ਕਰਦੇ, ਅਜਿਹੀ ਕੋਈ ਗੱਲ ਨਹੀਂ, ਕਿਉਂ ਦਿੱਤਾ ਜਾਏ ਹਰਿਆਣਾ ਨੂੰ ਪਾਣੀ, ਉਹਦੇ ਤੇ ਸਹਿਮਤੀ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਗੱਲ ਦੇ ਨਾਲ ਇੱਕ ਬੜਾ ਵੱਡਾ ਦਿਲਾਸਾ ਮਿਲਿਆ, ਬੜਾ ਵੱਡਾ ਹੌਸਲਾ ਮਿਲਿਆ ਕਿ ਸਮੁੱਚਾ ਪੰਜਾਬ ਕਹਿ ਲਈਏ, ਦੇਖੋ ਜਿਹੜੀ ਰੂਲਿੰਗ ਗਰੁੱਪ ਹੁੰਦੀ ਹੈ, ਰੂਲਿੰਗ ਧਿਰ ਹੈ, ਉਹ ਤਾਂ ਹਾਕਮ ਧਿਰ ਤਾਂ ਸਾਰੇ ਨਾਲ ਖੜ੍ਹੀ ਹੈ, ਪਰ ਵਿਰੋਧੀ ਧਿਰ ਦਾ ਵੀ ਆ ਕੇ ਡਟਣਾ ਔਰ ਇਸ ਮੁੱਦੇ ਤੇ ਮਤਭੇਦ ਹੋਣ ਦੇ ਬਾਵਜੂਦ, ਹਾਲਾਂਕਿ ਪਿਛਲੇ ਸਮੇਂ ਦੀ ਜਦੋਂ ਗੱਲ ਕੀਤੀ ਜਾਂਦੀ ਹੈ, ਪਿਛਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਹ ਸਰਕਾਰਾਂ ਦੀ ਗੱਲ ਖਾਸ ਤੌਰ ਤੇ ਜਿਹੜੇ ਹਾਕਮ ਧਿਰ ਦੇ ਬੁਲਾਰੇ ਆ, ਉਹਨਾਂ ਵੱਲੋਂ ਕੀਤੀ ਗਈ ਵਧੇਰੇ ਤੌਰ ਤੇ, ਜਿਨ੍ਹਾਂ 'ਚ ਉਹਨਾਂ ਨੇ ਗੱਲ ਕੀਤੀ ਕਿ ਪਿਛਲੀਆਂ ਸਰਕਾਰਾਂ 'ਚ ਚਾਹੇ ਕਾਂਗਰਸ ਰਹੀ ਹੈ, ਕੈਪਟਨ ਅਮਰਿੰਦਰ ਰਿਹਾ, ਕੈਪਟਨ ਅਮਰਿੰਦਰ ਬਾਰੇ ਕਿਹਾ ਗਿਆ ਕਿ ਜਿਹੜਾ ਕਹਿੰਦਾ ਸੀ ਕਿ ਮੈਂ ਪਾਣੀਆਂ ਦਾ ਰਾਖਾ ਹਾਂ, ਕਿੱਥੇ ਅੱਜ ਪਾਣੀਆਂ ਦਾ ਰਾਖਾ ਭਾਜਪਾ ਜਾ ਕੇ ਬਹਿ ਗਿਆ। ਇਹਦੇ ਦਰਬਾਰਾ ਸਿੰਘ ਦਾ ਨਾਂ ਬਾਰ-ਬਾਰ ਲਿਆ ਗਿਆ। ਦਰਬਾਰਾ ਸਿੰਘ ਜਿਹੜੇ ਸਾਬਕਾ ਮੁੱਖ ਮੰਤਰੀ ਰਹੇ ਹੈ ਔਰ ਕਹਿੰਦੇ ਜਿਹੜੇ ਪਾਣੀਆਂ ਬਾਰੇ ਗਲਤ ਸਮਝੌਤੇ ਹੋਏ ਆ ਰਾਜਸਥਾਨ ਨਾਲ, ਹਰਿਆਣਾ ਨਾਲ, ਜਿਸ ਕਦਰ ਜਿਹੜਾ ਹੈਗਾ ਸੁਪਰੀਮ ਕੋਰਟ ਤੋਂ ਕੇਸ ਵਾਪਸ ਲਿਆ ਗਿਆ, ਉਦੋਂ ਕੌਣ ਸੀ ਮੁੱਖ ਮੰਤਰੀ? ਦਰਬਾਰਾ ਸਿੰਘ। ਕਿਹਦੇ ਕਹਿਣ ਤੇ ਲਿਆ ਗਿਆ? ਉਸ ਵੇਲੇ ਤਤਕਾਲੀਨ ਜਿਹੜੇ ਹੈਗੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਉਹਨਾਂ ਨੇ ਦਬਾਅ ਪਾ ਕੇ ਸਾਰਾ ਜਿਹੜਾ ਸਮਝੌਤਾ ਕਰਵਾਇਆ। ਉਹਨਾਂ ਮੁੱਦਿਆਂ ਦਾ ਜ਼ਿਕਰ ਲਾਜ਼ਮੀ ਤੌਰ ਤੇ ਸਦਨ ਦੇ ਅੰਦਰ ਆਇਆ ਔਰ ਇਹ ਕਿਹਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਅੰਦਾਜ਼ ਹੈ ਗੱਲ ਕਹਿਣ ਦਾ, ਉਹਨਾਂ ਨੇ ਕਿਹਾ ਕਿ ਦੇਖੋ ਜੇ ਕਿੱਕਰਾਂ ਬੀਜੋਗੇ ਤਾਂ ਕੰਡੇ ਤਾਂ ਉੱਗਣਗੇ ਉੱਗਣੇ। ਕਹਿੰਦੇ ਕੰਡੇ ਤਾਂ ਬੀਜੇ ਆ ਪਿਛਲੀਆਂ ਸਰਕਾਰਾਂ ਨੇ, ਕਹਿੰਦੇ ਆਹ ਬੈਠੇ ਆ ਜਿਹੜੇ ਸਾਰੇ ਇਹਨਾਂ ਦੇ ਵੱਡੇ ਵਡੇਰੇ ਆ, ਜੋ ਜਿਸ ਅੰਦਾਜ਼ 'ਚ ਮੁੱਖ ਮੰਤਰੀ ਗੱਲ ਕਰਦੇ ਆ, ਪਰ ਕਹਿੰਦੇ ਕੰਡੇ ਜਿਹੜੇ ਸਾਨੂੰ ਚੁਗਣੇ ਪੈ ਰਹੇ ਆ। ਸੋ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਤੇ ਜਿਹੜਾ ਪੰਜਾਬ ਸਰਕਾਰ ਹੈ ਉਹ ਡਟ ਕੇ ਜਿਹੜਾ ਸਟੈਂਡ ਹੈ ਕਿ ਕੋਈ ਇੱਕ ਬੂੰਦ ਵੀ ਫਾਲਤੂ ਪਾਣੀ ਨਹੀਂ ਹੈ। ਬਲਕਿ ਕੇਂਦਰ ਦੇ ਤੇ ਕਟਾਕਸ਼ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਦੇਖੋ ਕੇਂਦਰ ਦਾ ਨਜ਼ਰੀਆ ਕਿਸ ਤਰ੍ਹਾਂ ਦਾ ਹੈ। ਕਹਿੰਦੇ ਜਦੋਂ ਹੁਣ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਪਿਛਲੇ ਇੱਕ ਦੋ ਦਿਨਾਂ ਜਿਸ ਕਦਰ ਕਈ ਅਧਿਕਾਰੀਆਂ ਨੇ ਜਿਹੜਾ ਹੈਗਾ ਪਾਣੀ ਵਾਲੇ ਗੇਟ ਖੋਲ੍ਹਣ ਤੋਂ ਇਨਕਾਰ ਕਰ ਦਿੱਤਾ ਸੀ, ਜੇ ਪੰਜਾਬ ਦੀ ਸਹਿਮਤੀ ਨਹੀਂ ਹੋਏਗੀ ਤਾਂ ਪਾਣੀ ਦਾ ਜਿਹੜਾ ਫਾਲਤੂ ਪਾਣੀ ਦੇਣ ਲਈ ਗੇਟ ਨਹੀਂ ਖੋਲ੍ਹੇ ਜਾਣਗੇ ਭਾਖੜਾ ਬਿਆਸ ਮੈਨੇਜਮੈਂਟ ਦੇ, ਭਾਖੜਾ ਬੋਰਡ ਦੇ, ਜਿਹੜਾ ਭਾਖੜਾ ਡੈਮ ਦੇ। ਤੇ ਦੂਜੇ ਪਾਸੇ ਜਿਹੜਾ ਹੈਗਾ ਅੱਜ ਕਹਿੰਦੇ ਜਦੋਂ ਗੱਲਬਾਤ ਬਹਿਸ ਚੱਲ ਰਹੀ ਹੈ ਪੰਜਾਬ ਵਿਧਾਨ ਸਭਾ ਦੇ ਅੰਦਰ, ਉਸ ਵੇਲੇ ਇੱਕ ਹਿਮਾਚਲ ਦੇ ਅਧਿਕਾਰੀ ਦੀ ਡਿਊਟੀ ਉਸ ਜਗ੍ਹਾ ਤੇ ਲਾਈ ਗਈ ਕਿ ਭਾਖੜਾ ਡੈਮ ਦਾ ਗੇਟ ਜਿਹੜੇ ਹੈਗੇ ਤਾਂ ਕਿ ਖੋਲ੍ਹੇ ਜਾ ਸਕਣ। ਅੱਜ ਵੀ ਮੁੱਖ ਮੰਤਰੀ ਨੇ ਇਹੀ ਗੱਲ ਕਹੀ ਹੈ ਕਿ ਚਾਹੇ ਤੁਸੀਂ ਹਿਮਾਚਲ ਦਾ ਅਧਿਕਾਰੀ ਲਾ ਲਓ, ਹਰਿਆਣੇ ਦਾ ਲਾ ਲਓ, ਕੇਂਦਰ ਦਾ ਲਾ ਲਓ, ਖੋਲ੍ਹ ਕੇ ਦਿਖਾਓ ਗੇਟ, ਕਿਵੇਂ ਖੋਲ੍ਹੋਗੇ? ਇੰਨੀ ਗੱਲ ਜ਼ਰੂਰ ਉਹਨਾਂ ਨੇ ਕਹੀ ਹੈ ਕਿ ਤੁਸੀਂ ਗੱਲ ਕਰਦੇ ਹੋ ਕਿ ਸਿੰਧੂ ਜਲ ਸਮਝੌਤਾ ਜਿਹੜਾ ਪਾਕਿਸਤਾਨ ਨਾਲ, ਉਸ ਨੂੰ ਰੱਦ ਕੀਤਾ ਗਿਆ, ਉਹਦੀ ਜਿਹਲਮ ਦੀ ਚਨਾਬ ਦੇ ਪਾਣੀ ਰੋਕਣ ਦੀ ਗੱਲ ਕੀਤੀ ਜਾ ਰਹੀ ਹੈ। ਉਹ ਪਾਣੀ ਕਹਿੰਦੇ ਸਾਡੇ ਭਾਖੜਾ ਡੈਮ 'ਚ, ਨੰਗਲ ਡੈਮ 'ਚ, ਪੌਂਗ ਡੈਮ 'ਚ ਆਏਗਾ ਤਾਂ ਫਾਲਤੂ ਪਾਣੀ ਹੋਏਗਾ। ਅਸੀਂ ਹਰਿਆਣਾ ਰਾਜਸਥਾਨ ਨੂੰ ਦੇਣ 'ਚ ਕੋਈ ਸਾਨੂੰ ਇਤਰਾਜ਼ ਨਹੀਂ, ਪਰ ਇਸ ਵੇਲੇ ਕਿਉਂ? ਪੰਜਾਬ ਆਪ ਹੀ ਪਿਆਸਾ ਹੈ, ਤਾਂ ਪੰਜਾਬ ਕਿੱਦਾਂ ਪਾਣੀ ਦੇ ਸਕਦਾ ਹੈ? ਔਰ ਜੇ ਉਚੇਚੇ ਤੌਰ ਤੇ ਗੱਲ ਕੀਤੀ ਜਾਵੇ, ਜ਼ਿਕਰ ਕੀਤਾ ਜਾਏ, ਤਾਂ ਇਹ ਉਹ ਮੌਕਾ ਹੈ ਜਦੋਂ ਪੰਜਾਬ 'ਚ ਝੋਨੇ ਦੀ ਲੁਆਈ ਕੁਝ ਦਿਨਾਂ ਤੱਕ ਸ਼ੁਰੂ ਹੋਣ ਵਾਲੀ ਹੈ ਔਰ ਝੋਨੇ ਲਈ ਪੰਜਾਬ ਦਾ ਪਾਣੀ ਕਿੱਦਾਂ ਜ਼ਰੂਰੀ ਹੈ, ਇਹ ਆਪਾਂ ਸਾਰੇ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਆ, ਹਰਿਆਣਾ ਵੀ ਜਾਣਦਾ, ਕੇਂਦਰ ਵੀ ਜਾਣਦਾ ਇਸ ਮਾਮਲੇ ਨੂੰ। ਸੋ ਮੁੱਖ ਮੰਤਰੀ ਦਾ ਕਹਿਣਾ ਜੇ ਅਸੀਂ ਨਹਿਰਾਂ 'ਚ ਹੁਣ ਪਾਣੀ ਛੱਡਣਾ ਸ਼ੁਰੂ ਕਰਾਂਗੇ ਤਾਂ ਟੇਲਾਂ ਤੇ ਜਾ ਕੇ, ਕੋਈ ਫਾਜ਼ਿਲਕਾ 'ਚ ਬੈਠੇ ਹੈ, ਕੋਈ ਮਾਨਸਾ 'ਚ ਬੈਠੇ ਹੈ, ਕੋਈ ਫਿਰੋਜ਼ਪੁਰ 'ਚ ਬੈਠੇ ਹੈ, ਟੇਲਾਂ ਤੇ ਜਾ ਕੇ ਕਿੰਨੇ ਦਿਨਾਂ 'ਚ ਪਾਣੀ ਪਹੁੰਚੇਗਾ? ਸੋ ਇਸ ਕਰਕੇ ਸਾਡੇ ਕੋਲ ਕੋਈ ਫਾਲਤੂ ਪਾਣੀ ਹੈ ਹੀ ਨਹੀਂ, ਅਸੀਂ ਕਿਵੇਂ ਦੇ ਸਕਦੇ ਹਾਂ ਹਰਿਆਣਾ ਨੂੰ? ਸੋ ਸਪਸ਼ਟ ਇਨਕਾਰ ਕਰ ਦਿੱਤਾ ਪੰਜਾਬ ਵਿਧਾਨ ਸਭਾ ਨੇ ਕਿ ਪੰਜਾਬ ਕੋਲੇ ਕੋਈ ਫਾਲਤੂ ਪਾਣੀ ਨਹੀਂ, ਅਸੀਂ ਪਾਣੀ ਜਿਹੜਾ ਨਹੀਂ ਦੇ ਸਕਦੇ ਤੇ ਨਾ ਹੀ ਭਵਿੱਖ 'ਚ ਤੇ ਨਾ ਹੀ ਬੀਤੇ 'ਚ ਇਹੋ ਜਿਹੀ ਗੱਲ ਸੋਚੀ ਵੀ ਨਹੀਂ ਜਾ ਸਕਦੀ ਕਿ ਪੰਜਾਬ ਆਪਣੇ ਹਿੱਸੇ ਦਾ ਪਾਣੀ ਦੇਗਾ ਹਰਿਆਣਾ ਨੂੰ ਜਾਂ ਕਿਸੇ ਵੀ ਹੋਰ ਸੂਬੇ ਨੂੰ। ਜੀ।
ਜੀ, ਇੱਥੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਵਿਧਾਨ ਸਭਾ ਵਿੱਚ ਗਰਜੇ ਨੇ ਤੇ ਉਹਨਾਂ ਨੇ ਬਹੁਤ ਹੀ ਸਖਤ ਲਹਿਜੇ ਵਿੱਚ ਕਿਹਾ ਹੈ ਕਿ ਜਿਹੜਾ ਹੈ 2-3 ਸਾਲ ਤੋਂ ਇਹ ਮਸਲਾ ਨਹੀਂ ਭਖ ਰਿਹਾ, ਸਗੋਂ ਇਹ ਜਿਹੜਾ ਹੈ ਕੇਂਦਰ ਸਰਕਾਰ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਧੱਕਾ ਕਰਦੀ ਆ ਰਹੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਹੈ ਕਿ ਹਰੀ ਕ੍ਰਾਂਤੀ ਵੇਲੇ ਪੰਜਾਬ ਨੇ ਦੇਸ਼ ਦੇ ਭੰਡਾਰ ਤੱਕ ਭਰ ਦਿੱਤੇ, ਪਰ ਸਾਨੂੰ ਉਦੋਂ ਪਤਾ ਲੱਗਿਆ ਜਦੋਂ ਹਰੀ ਕ੍ਰਾਂਤੀ ਦੇ ਕਾਰਨ ਹੀ ਦੇਸ਼ ਦੇ ਜਿਹੜੇ ਨੇ ਪਾਣੀ ਕਾਫੀ ਘੱਟ ਹੋਇਆ ਪੰਜਾਬ ਦੇ ਵਿੱਚ।
ਮੁੱਖ ਮੰਤਰੀ ਭਗਵੰਤ ਮਾਨ ਦਾ ਠੀਕ ਕਿਹਾ ਉਹਨਾਂ ਨੇ, ਕਿਉਂਕਿ ਇੱਕ ਤਰ੍ਹਾਂ ਦੀ ਪੰਜਾਬ ਦੀ ਚੀਸ ਦੀ ਗੱਲ ਕੀਤੀ ਹੈ ਉਹਨਾਂ ਨੇ। ਉਹ ਕਹਿੰਦੇ ਦੇਖੋ, ਅਸੀਂ ਅਨਾਜ ਪੈਦਾ ਕਰਦੇ ਹਾਂ, ਆਪਾਂ ਕਣਕ ਦੀ ਗੱਲ ਕਰ ਲਈਏ, ਚਾਵਲ ਦੀ ਗੱਲ ਕਰ ਲਈਏ, ਕਣਕ ਤਾਂ ਫਿਰ ਪੰਜਾਬੀਆਂ ਦਾ ਖਾਣ ਦਾ ਇੱਕ ਸਾਧਨ ਹੈਗਾ, ਤੇ ਦੂਜੇ ਪਾਸੇ ਚਾਵਲ ਤਾਂ ਬਹੁਤ ਵੱਡੀ ਗਿਣਤੀ 'ਚ, ਮੈਂ ਕਹਿੰਦਾ ਕਿ ਤਕਰੀਬਨ ਤਕਰੀਬਨ ਜਿਹੜਾ ਪੰਜਾਬ ਆਪਣਾ ਜਿਹੜਾ ਚਾਵਲ ਪੈਦਾ ਕਰਦਾ, ਬਹੁਤ ਵੱਡਾ ਹਿੱਸਾ ਉਹ ਮੰਡੀ 'ਚ ਹੀ ਲੈ ਕੇ ਆਉਂਦਾ, ਜਿਹੜਾ ਦੂਜੇ ਸੂਬਿਆਂ ਜਾਂ ਦੂਜੀਆਂ ਥਾਵਾਂ ਤੇ ਕੇਂਦਰ ਵੱਲੋਂ ਕੰਮ ਆਉਂਦਾ, ਵਰਤਿਆ ਜਾਂਦਾ। ਉਹ ਕਹਿੰਦੇ ਅਸੀਂ ਦੇਸ਼ ਲਈ ਅਨਾਜ ਪੈਦਾ ਕਰਦੇ ਹਾਂ ਔਰ ਅਨਾਜ ਪੈਦਾ ਕਰਨ ਲਈ ਖਾਸ ਤੌਰ ਤੇ ਝੋਨਾ ਜਿਹੜਾ ਉਹਦੀ ਫਸਲ ਜਿਹੜੀ ਪੈਦਾ ਕਰਨ ਜਾਂ ਝੋਨੇ ਦੀ ਫਸਲ ਨੂੰ ਵੱਡਾ ਕਰਨ ਦੇ ਲਈ, ਉਹਨੂੰ ਪਾਲਣ ਦੇ ਲਈ ਜਿੰਨਾ ਕੁ ਪਾਣੀ ਲੱਗਦਾ, ਉਹਨਾਂ ਨੇ ਜ਼ਿਕਰ ਕੀਤਾ ਇਸ ਗੱਲ ਦਾ। ਕਹਿੰਦੇ ਘੱਟੋ ਘੱਟ ਨੌ ਜਿਹੜੇ ਹੈਗੇ ਆ, ਗੋਬਿੰਦ ਝੀਲ ਜਿੰਨੀ ਹੈਗੀ ਆ, ਉਨੀਆਂ ਨੌ ਝੀਲਾਂ ਜਿੰਨਾ ਪਾਣੀ ਇੱਕ ਸੀਜ਼ਨ ਦੇ ਵਿੱਚ ਝੋਨੇ ਦੀ ਫਸਲ ਪਾਲਣ ਲਈ ਲੱਗ ਜਾਂਦਾ ਹੈ। ਕਹਿੰਦੇ ਅਸੀਂ ਪਾਣੀ ਕਾਹਦੇ ਲਈ ਚਾਹੀਦਾ ਸਾਨੂੰ? ਪਾਣੀ ਅਸੀਂ ਦੇਸ਼ ਲਈ ਅਨਾਜ ਹੀ ਪੈਦਾ ਕਰਦੇ ਹਾਂ, ਫਿਰ ਕਿਉਂ ਝਗੜਾ ਸਾਡੇ ਨਾਲ ਕਰਦੇ ਹੋ? ਉਹ ਕਹਿੰਦੇ ਬਾਰਡਰ ਦੇ ਉੱਤੇ ਤਣਾਅ ਹੈ, ਸਰਹੱਦਾਂ ਤੇ ਤਣਾਅ ਹੈ, ਤੁਸੀਂ ਸਾਨੂੰ ਨਵੇਂ ਜਿਹੜਾ ਹੈਗਾ ਕਲੇਸ਼ ਦੇ ਚ ਪਾਇਆ ਪਾਣੀਆਂ 'ਚ ਬਗੈਰ ਵਜ੍ਹਾ ਦੇ। ਔਰ ਉਹ ਮੁੱਦਾ ਜਿਹੜਾ ਸਿੱਧੇ ਤੌਰ ਤੇ ਅਸੀਂ ਦੇਸ਼ ਦੇ ਖਾਤਰ ਕੰਮ ਕਰ ਰਹੇ ਹਾਂ, ਦੇਸ਼ ਦੇ ਹਿੱਤਾਂ ਲਈ ਕੰਮ ਕਰ ਰਹੇ ਹਾਂ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ। ਉਹ ਕਹਿੰਦੇ ਉਹੀ ਦੇਸ਼ ਹੈ ਨਾ ਜਿਹੜਾ ਅਨਾਜ ਵੱਲੋਂ ਭੁੱਖਾ ਮਰਦਾ ਸੀ, ਠੂਠਾ ਫੜ ਕੇ ਸਧਾਰਨ ਭਾਸ਼ਾ 'ਚ ਕਹੀਏ ਤੇ ਦੂਜੇ ਦੇਸ਼ਾਂ ਤੋਂ ਅਨਾਜ ਲੈ ਕੇ ਜਾਂਦੇ ਸੀ, ਅਸੀਂ ਆਤਮ ਨਿਰਭਰ ਬਣਾਇਆ। ਉਹ ਕਹਿੰਦੇ ਅਸੀਂ ਤਾਂ ਫਿਰ ਗਲਤੀ ਕਰ ਲਈ ਨਾ ਹਰੀ ਕ੍ਰਾਂਤੀ ਲਿਆ ਕੇ। ਹਰੀ ਕ੍ਰਾਂਤੀ ਲਈ ਪੰਜਾਬ ਨੇ ਜਿੰਨਾ ਜ਼ੋਰ ਲਗਾਇਆ, ਜਿੰਨਾ ਉਸਨੇ ਆਪਣੇ ਸਾਧਨਾਂ ਦਾ ਇਸਤੇਮਾਲ ਕੀਤਾ, ਕਹਿੰਦੇ ਸਾਨੂੰ ਮਿਲ ਕੀ ਰਿਹਾ? ਨਾ ਫਸਲਾਂ ਦੇ ਭਾਅ ਸਹੀ ਮਿਲ ਰਿਹਾ, ਸਾਡਾ ਜਿਹੜਾ ਪਾਣੀ ਹੈ ਉਹ ਪਾਣੀ ਸਾਡਾ ਖੋਇਆ ਜਾ ਰਿਹਾ। ਹੋਰ ਕਹਿੰਦੇ ਕਿਸੇ ਸੂਬੇ ਦੀ ਗੱਲ ਕਰ ਲਓ, ਬਾਕੀ ਬੁਲਾਰਿਆਂ ਨੇ ਵੀ ਇਹ ਗੱਲ ਕਹੀ, ਕੋਇਲੇ ਦੀ ਗੱਲ ਕੀਤੀ ਹੈ, ਹੋਰ ਕੁਦਰਤੀ ਸਾਧਨਾਂ ਦੀ ਗੱਲ ਕੀਤੀ ਹੈ। ਜਿਹੜੇ ਦੂਜੇ ਸੂਬੇ ਹੈ, ਕੋਈ ਇਦਾਂ ਕਿਸੇ ਦੇ ਹੱਕਾਂ ਦੇ ਉੱਤੇ ਛਾਪਾ ਵੱਜਦਾ ਤਾਂ ਪੰਜਾਬ ਦਾ ਜਿਹੜਾ ਪਾਣੀ ਇੱਕ ਰਿਪੇਰੀਅਨ ਸਟੇਟ ਹੈ, ਇਹ ਖਾਸ ਤੌਰ ਤੇ ਹਾਕਮ ਧਿਰ ਹੋਵੇ, ਵਿਰੋਧੀ ਧਿਰ ਹੋਵੇ, ਉਹਨਾਂ ਨੇ ਉਚੇਚੇ ਤੌਰ ਤੇ ਇਸ ਨੁਕਤੇ ਦੇ ਉੱਤੇ ਵਿਰੋਧੀ ਧਿਰ ਨੇ ਚਾਹੇ ਹਾਕਮ ਧਿਰ ਨੇ ਗੱਲ ਕਰੀ ਆਪਾਂ, ਉਹ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਨੂੰ ਘੇਰਿਆ ਕਿ ਰਿਪੇਰੀਅਨ ਸੂਬਾ ਹੈ, ਰਿਪੇਰੀਅਨ ਦੇ ਲਿਹਾਜ਼ ਨਾਲ ਜਿਹੜੀ ਧਰਤੀ ਤੋਂ ਦਰਿਆ ਵਗਦੇ ਆ, ਵਹਿੰਦੇ ਆ, ਉਹਦੇ ਬੁਨਿਆਦੀ ਅਧਿਕਾਰ ਜਾਂ ਹੱਕ ਹੁੰਦਾ ਹੈ। ਕਹਿੰਦੇ ਸਾਡੇ ਜਿਹੜੇ ਹੱਕ ਹੈ, ਤੁਸੀਂ ਸਾਡੇ ਦਾ ਹੱਕ ਜਿਹੜੇ ਦਰਕਨਾਰ ਕਰਤੇ, ਤੁਸੀਂ ਕਿੱਦਾਂ ਜਿਹੜਾ ਸਾਡਾ ਪਾਣੀ ਖੋਹ ਕੇ ਲਿਜਾ ਸਕਦੇ ਹੋ? ਇਸ ਕਰਕੇ ਕਹਿੰਦੇ ਜਿਹੜਾ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਪਿਛਲਾ ਬੋਰਡ ਬਣਿਆ ਹੋਇਆ, ਬੜੀ ਦੇਰ ਦਾ, ਲੰਬੇ ਸਾਲ ਹੋ ਗਏ, ਕਈ ਡਿਕੇਡਸ ਹੋ ਗਏ ਕਹਿੰਦੇ ਬਣੇ ਨੂੰ, ਇਹਦੇ 'ਚ ਤਬਦੀਲੀਆਂ ਕਰਨ ਦੀ ਲੋੜ ਆ। ਨਾ ਤਾਂ ਉਹ ਪਾਣੀ ਓਨਾ ਰਿਹਾ, ਨਾ ਹੀ ਉਹ ਪ੍ਰਸਥਿਤੀਆਂ ਰਹੀਆਂ, ਪ੍ਰਸਥਿਤੀਆਂ ਬਦਲ ਗਈਆਂ। ਇਹ ਵੀ ਇੱਕ ਅੱਜ ਮੰਗ ਉੱਠੀ ਹੈ ਕਿ ਜਿਹੜਾ ਮੌਜੂਦਾ ਸਿਸਟਮ ਹੈ, ਢਾਂਚਾ ਬੋਰਡ ਦਾ, ਇਹਨੂੰ ਭੰਗ ਕੀਤਾ ਜਾਵੇ, ਭੰਗ ਕਰਕੇ ਨਵੇਂ ਢੰਗ ਨਾਲ ਬਣਾਇਆ ਜਾਵੇ। ਕਹਿੰਦੇ ਕੀ ਹੈ ਬੋਰਡ ਦੇ ਅੰਦਰ? ਪੰਜਾਬ ਆ ਜਿਹਨੇ ਆਪਣੀ ਧਰਤੀ ਦਿੱਤੀ, ਆਪਣਾ ਪਾਣੀ ਦਿੱਤਾ, 60% ਹਿੱਸਾ ਤਾਂ ਬੋਰਡ ਦੇ ਵਿੱਚ ਪੰਜਾਬ ਦਾ। ਤੇ ਜਦੋਂ ਵੋਟਾਂ ਪੈਂਦੀਆਂ ਬੋਰਡ ਦੇ ਅੰਦਰ, ਕਹਿੰਦੇ ਇੱਕ ਵੋਟ ਜੀ ਹਰਿਆਣੇ ਦੀ ਹੈ, ਇੱਕ ਵੋਟ ਰਾਜਸਥਾਨ ਦੀ ਹੈ, ਇੱਕ ਵੋਟ ਹਿਮਾਚਲ ਦੀ ਤੇ ਇੱਕ ਪੰਜਾਬ ਦੀ ਹੈ। ਕਹਿੰਦੇ ਬਾਕੀ ਸਾਰੇ ਇਕੱਠੇ ਹੋ ਜਾਂਦੇ ਆ, ਪੰਜਾਬ ਦੀ ਇੱਕ ਵੋਟ ਰਹਿ ਜਾਂਦੀ ਹੈ। ਕਹਿੰਦੇ ਫੈਸਲਾ ਫਿਰ ਵੋਟਾਂ ਨਾਲ ਹੋਏਗਾ। ਪੰਜਾਬ ਨੂੰ ਤਾਂ ਇਸ ਕਦਰ ਤੁਸੀਂ ਪਿਆਸਾ ਹੀ ਮਾਰ ਸਕਦੇ ਹੋ, ਕੱਲ੍ਹ ਨੂੰ ਫੈਸਲਾ ਕਰ ਲਓਗੇ ਸਾਰੀਆਂ ਧਿਰਾਂ ਕਿ ਪੰਜਾਬ ਨੂੰ ਪਾਣੀ ਦੀ ਲੋੜ ਨਹੀਂ, ਪੰਜਾਬ ਇੱਕ ਪਾਸੇ ਰਹਿ ਜਾਏਗਾ, ਫਿਰ ਪੰਜਾਬ ਦਾ ਪਾਣੀ ਬੰਦ ਹੋ ਜਾਏਗਾ। ਸੋ ਇਹ ਵੀ ਸਵਾਲ ਉੱਠਿਆ ਕਿ ਜਿਹੜਾ ਮੌਜੂਦਾ ਢਾਂਚਾ ਹੈਗਾ ਬੋਰਡ ਦਾ, ਉਹ ਭੰਗ ਹੋਣਾ ਚਾਹੀਦਾ ਹੈ, ਕਿਉਂਕਿ ਸਮੇਂ ਦੇ ਲਿਹਾਜ਼ ਨਾਲ ਇਹ ਖਰਾ ਨਹੀਂ ਉਤਰ ਰਿਹਾ ਜੀ।
ਜੀ, ਸੋ ਇਸ ਦੇ ਨਾਲ ਹੀ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਇਸ ਪੂਰੇ ਮਾਮਲੇ ਸੰਬੰਧੀ ਪਿਛਲੀਆਂ ਸਰਕਾਰਾਂ ਨੂੰ ਕੋਸਿਆ ਹੈ ਕਿ ਉਹਨਾਂ ਦੇ ਜਿਹੜੇ ਨੇ ਇਹ ਪਿਛਲੀ ਸਰਕਾਰਾਂ ਦੇ ਵੱਲੋਂ ਹੀ ਜਿਹੜੇ ਬੀਜ ਬੀਜੇ ਗਏ ਨੇ, ਜੋ ਕਿ ਅੱਜ ਅਸੀਂ ਭੁਗਤ ਰਹੇ ਹਾਂ।
ਬਿਲਕੁਲ, ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਕਹੀ ਹੈ ਗੱਲ, ਹਾਲਾਂਕਿ ਲੱਗ ਰਿਹਾ ਸੀਗਾ ਕਿ ਕਿਸੇ ਤਰੀਕੇ ਨਾਲ ਜਿੱਦਾਂ ਦੀ ਗੱਲਬਾਤ ਹੋ ਰਹੀ ਹੈ, ਸਦਨ ਦੇ ਅੰਦਰ ਜਿਹੜਾ ਹੈਗਾ ਕੋਈ ਖਟਾਸ ਪੈਦਾ ਹੋ ਸਕਦਾ ਹੈ, ਕਿਉਂਕਿ ਮੁੱਦਾ ਹੈਗਾ ਸੀਗਾ ਏਕਤਾ ਦਾ, ਇਕੱਠੇ ਹੋਣ ਦਾ, ਪਾਣੀਆਂ ਦਾ ਮੁੱਦਾ ਸੀ। ਪਰ ਇਹਦੇ ਬਾਵਜੂਦ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਗੱਲ ਤੋਂ ਕਹਿਣ ਤੋਂ ਪਿੱਛੇ ਨਹੀਂ ਹਟੇ। ਉਹਨਾਂ ਨੇ ਪਿਛਲੀਆਂ ਸਰਕਾਰਾਂ ਦਾ ਨਾਂ ਲੈ ਲੈ ਕੇ ਗੱਲ ਕੀਤੀ, ਮੁੱਖ ਮੰਤਰੀਆਂ ਦਾ ਨਾਂ ਲੈ ਲੈ ਕੇ ਗੱਲ ਕੀਤੀ ਕਿ ਉਹਨਾਂ ਦੇ ਸਮਿਆਂ 'ਚ ਜੇ ਸਥਿਤੀ ਨੂੰ ਸੰਭਾਲਿਆ ਜਾਂਦਾ ਤਾਂ ਅੱਜ ਇਹ ਮੌਕਾ ਨਾ ਆਉਂਦਾ, ਇਹ ਸਾਹਮਣਾ ਨਾ ਕਰਨਾ ਪੈਂਦਾ ਜਿਨ੍ਹਾਂ ਪ੍ਰਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ।
ਹਾਲਾਂਕਿ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ, ਉਹਨਾਂ ਨੇ ਇਹ ਗੱਲ ਕਹਿਣ ਦੀ ਕੋਸ਼ਿਸ਼ ਵੀ ਕੀਤੀ ਕਿ ਆਪਾਂ ਭਵਿੱਖ ਦੀ ਗੱਲ ਕਰੋ, ਆਪਾਂ ਜਿਹੜਾ ਮੌਜੂਦਾ ਜਿਹੜਾ ਜਾਂ ਪਿਛਲਾ ਪਾਸਟ ਹੈਗਾ, ਬੀਤੇ ਦੀ ਗੱਲ ਨਾ ਕੀਤੀ ਜਾਵੇ। ਪਰ ਹਾਕਮ ਧਿਰ ਦੇ ਆਗੂ ਤਕਰੀਬਨ ਸਾਰਿਆਂ ਨੇ ਇਹ ਗੱਲ ਕਹੀ ਹੈ ਕਿ ਜੇ ਆਪਾਂ ਬੀਤੇ ਦੀ ਗੱਲ ਨਹੀਂ ਕਰਾਂਗੇ ਤਾਂ ਫਿਰ ਸਥਿਤੀ ਕਿੱਦਾਂ ਸਪਸ਼ਟ ਹੋਏਗੀ? ਔਰ ਕਈ ਜਿਹੜੇ ਹਾਕਮ ਧਿਰ ਦੇ ਆਗੂ ਆ, ਉਹਨਾਂ ਤੇ ਇੱਥੋਂ ਤੱਕ ਵੀ ਕਹਿਤਾ ਕਿ ਇਹ ਧੱਕਾ ਜਿਹੜਾ ਹੁਣ ਨਹੀਂ, ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਹੁੰਦਾ ਆ ਰਿਹਾ। ਹੁਣ ਜਿਹੜੀ ਮੌਜੂਦਾ ਕੇਂਦਰ ਦੀ ਸਰਕਾਰ ਹੈ, ਉਹ ਤਾਂ ਧੱਕਾ ਕਰ ਹੀ ਰਹੀ ਹੈ। ਹਰ ਮੁੱਦੇ ਤੇ ਧੱਕਾ ਹੋ ਰਿਹਾ ਪੰਜਾਬ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਤਾਂ ਇਸ ਕਦਰ ਇੱਥੋਂ ਤੱਕ ਗੱਲ ਕਹਿ ਗਏ, ਜਿਹੜੀ ਮੌਜੂਦਾ ਕਹਿੰਦੇ ਕੇਂਦਰ ਸਰਕਾਰ ਹੈ, ਜੇ ਇਹਦੇ ਵੱਸ ਦੀ ਗੱਲ ਹੋਵੇ ਤਾਂ ਜਿਹੜੀ ਕੌਮੀ ਪੱਧਰ ਤੇ ਜਿਹੜੀ ਹੈਗੀ ਹੈ ਜਨ ਗਣ ਮਨ ਹੈ, ਉਹਦੇ 'ਚ ਵੀ ਪੰਜਾਬ ਦਾ ਨਾਂ ਕੱਢ ਦਿੱਤਾ ਜਾਵੇ, ਕਿਸੇ ਹੋਰ ਸੂਬੇ ਦਾ ਨਾਂ ਪਾ ਦਿੱਤਾ ਜਾਵੇ। ਕਹਿੰਦੇ ਪੰਜਾਬ ਨੂੰ ਪਤਾ ਨਹੀਂ ਕਿਉਂ ਇੰਨੀ ਨਫ਼ਰਤ ਕਰਦੇ ਆ। ਸੋ ਮੁੱਖ ਮੰਤਰੀ ਨੇ ਆਪਣੀ ਗੱਲ ਕਹਿਣ ਤੋਂ ਪਿੱਛੇ ਵੀ ਨਹੀਂ ਹਟੇ, ਕੇਂਦਰ ਬਾਰੇ ਵੀ ਗੱਲ ਕੀਤੀ ਹੈ, ਪਿਛਲੀਆਂ ਸਰਕਾਰਾਂ ਬਾਰੇ ਵੀ ਗੱਲ ਕੀਤੀ ਹੈ। ਪਰ ਇੱਕ ਗੱਲ ਜ਼ਰੂਰ ਹੈ, ਉਹਨਾਂ ਨੇ ਨਾਲ ਦੀ ਨਾਲ ਥੋੜ੍ਹਾ ਜਿੱਦਾਂ ਉੱਦਾਂ ਦਾ ਸੁਭਾਅ ਹੈ, ਉਹਨਾਂ ਨੇ ਹਾਸਾ ਠੱਠਾ, ਹੱਸਣ ਮਜ਼ਾਕ ਦੀ ਗੱਲ ਵੀ ਕੀਤੀ ਹੈ। ਉਹ ਕਹਿੰਦੇ ਦੇਖੋ, ਪੋਲੀਟੀਕਲ ਤੌਰ ਤੇ ਆਪਾਂ ਇੱਕ ਦੂਜੇ ਬਾਰੇ ਬੋਲਦੇ ਰਹਿੰਦੇ ਹਾਂ, ਪਰ ਮੈਂ ਕਹਿੰਦੇ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਪਾਣੀਆਂ ਦੇ ਮੁੱਦੇ ਤੇ ਤੁਸੀਂ ਸਾਰੇ ਏਕਾ ਇਕਮੁੱਠਤਾ ਦਿਖਾਈ ਹੈ। ਔਰ ਕਹਿੰਦੇ ਜਿਹੜਾ ਦਿੱਲੀ ਵਾਲੇ ਵੀ ਦੇਖ ਰਹੇ ਹੋਣਗੇ ਕਿ ਕਿਸ ਕਦਰ ਆਪਾਂ ਏਕੇ ਦਾ ਪ੍ਰਗਟਾਵਾ ਕੀਤਾ। ਹੁਣ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਤੇ ਹਰਿਆਣਾ ਕੀ ਸਟੈਂਡ ਲੈਂਦਾ, ਕੀ ਨਹੀਂ ਲੈਂਦਾ, ਉਹ ਹਰਿਆਣਾ ਜਾਣੇ ਜਾਂ ਕੇਂਦਰ ਇਸ ਮਾਮਲੇ ਤੇ ਕੀ ਗੱਲ ਕਰਦਾ। ਪਰ ਪੰਜਾਬ ਨੇ ਪਹਿਲਾਂ ਸਰਬ ਪਾਰਟੀ ਮੀਟਿੰਗ ਬੁਲਾ ਕੇ ਤੇ ਅੱਜ ਵਿਧਾਨ ਸਭਾ ਦੀ ਜਿਹੜੀ ਕਿ ਮੀਟਿੰਗ ਦਾ ਵਿਸ਼ੇਸ਼ ਸਦਨ ਸੱਦ ਕੇ ਇਹ ਸੁਨੇਹਾ ਦੇਸ਼ ਦੀ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਸਪਸ਼ਟ ਤੌਰ ਤੇ ਦੇ ਦਿੱਤਾ ਕਿ ਪੰਜਾਬ ਦੇ ਪਾਣੀਆਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦਿਆਂਗੇ। ਇਸ ਮਾਮਲੇ 'ਚ ਸਮੁੱਚਾ ਪੰਜਾਬ ਇਕਮੁੱਠ ਹੈ ਔਰ ਸਮੁੱਚਾ ਪੰਜਾਬ ਇਸ ਮਾਮਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੜ੍ਹਾ ਹੈ। ਜੀ।
ਜੀ, ਹੁਣ ਅਸੀਂ ਦੂਸਰੇ ਪਾਸੇ ਦੀ ਗੱਲ ਕਰਦੇ ਹਾਂ, ਜਿੱਥੇ ਹੁਣ ਭਗਵੰਤ ਮਾਨ ਸਰਕਾਰ action ਮੋਡ ਵਿੱਚ ਹੈ ਪਾਣੀ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ, ਤਾਂ ਦੂਸਰੇ ਹੀ ਪਾਸੇ ਹੁਣ BBMB ਵੀ ਜਿਹੜੀ ਹੈ action ਮੋਡ ਵਿੱਚ ਨਜ਼ਰ ਆ ਰਹੀ ਹੈ। ਉਹ ਇਸ ਕਰਕੇ ਹੈ ਕਿਉਂਕਿ ਅੱਜ BBMB ਨੇ ਹਾਈ ਕੋਰਟ ਦਾ ਰੁਖ ਕੀਤਾ ਹੈ ਪੰਜਾਬ ਸਰਕਾਰ ਦੇ ਖਿਲਾਫ। ਉਸਨੇ ਕਿਹਾ ਹੈ ਕਿ ਜਿਹੜੀ ਹੈ ਪੰਜਾਬ ਸਰਕਾਰ ਜਿਹੜਾ ਹੈ ਸਾਡੇ ਕੰਮਕਾਜ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੀ ਹੈ।
ਦੇਖੋ, ਮੰਦਭਾਗੀ ਗੱਲ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਪੰਜਾਬ ਦੀ ਧਰਤੀ ਦੇ, ਪੰਜਾਬ ਦੇ ਵੱਡੇ ਸਾਧਨਾਂ ਦੇ ਨਾਲ ਬਣਿਆ ਹੋਏ, ਤੇ ਆਮ ਤੌਰ ਤੇ ਇਦਾਂ ਦੀਆਂ ਸੰਸਥਾਵਾਂ ਨੂੰ ਨਿਰਪੱਖ ਰੋਲ ਨਿਭਾਉਣਾ ਚਾਹੀਦਾ ਹੈ। ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆਪਣੇ ਵੱਲੋਂ ਉਹਨਾਂ ਦੇ ਅਧਿਕਾਰੀ ਜੋ ਮਰਜ਼ੀ ਕਹਿਣ, ਜਿਸ ਕਦਰ ਉਹਨਾਂ ਨੇ 8500 ਕਿਊਸੈਕ ਹਰਿਆਣਾ ਨੂੰ ਦੇਣ ਦਾ ਮਤਾ ਪਾਸ ਕੀਤਾ, ਜਿਸ ਕਦਰ ਬੋਰਡ ਨੇ ਰਾਤੋਂ ਰਾਤ ਅਧਿਕਾਰੀ ਬਦਲੇ, ਪੰਜਾਬ ਦੇ ਅਧਿਕਾਰੀਆਂ ਨੂੰ ਫਟਕਾਰਾਂ ਲਾਈਆਂ, ਪੰਜਾਬ ਦੇ ਅਧਿਕਾਰੀਆਂ ਤੇ ਜ਼ਬਰਦਸਤੀ ਉਹਨਾਂ ਤੋਂ ਡੈਮ ਦੇ ਜਿਹੜੇ ਗੇਟ ਆ ਖੁਲ੍ਹਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਨਾਲ ਸਾਰਾ ਇੱਕ ਪਾਸੜ ਸੁਨੇਹਾ ਗਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੁਣ ਕੋਈ ਨਿਰਪੱਖ ਸੰਸਥਾ ਨਹੀਂ ਰਹੀ।
ਦੇਖੋ, ਪਾਣੀਆਂ ਦਾ ਮਾਮਲਾ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਸੰਭਾਲ ਲਏਗਾ ਜੀ, ਪਰ ਮੈਂ ਸਮਝਦਾ ਕਿ ਉਸ ਤੋਂ ਵੀ ਵੱਡੀ ਗੱਲ ਇਹ ਹੋਈ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਹਦੀ ਨਿਰਪੱਖਤਾ ਤੇ ਬਹੁਤ ਵੱਡਾ ਸਵਾਲ ਜਿਹੜਾ ਹੈਗਾ ਖੜਾ ਹੋ ਗਿਆ। ਪਾਣੀਆਂ ਦਾ ਮੁੱਦਾ, ਪਾਣੀ ਦੀ ਪਵਿੱਤਰਤਾ ਦਾ ਮਾਮਲਾ ਬਹੁਤ ਅਹਿਮ ਮਾਮਲਾ। ਜਿੱਦਾਂ ਜਲ ਦੀ ਆਪਾਂ ਗੱਲ ਕਰਦੇ ਹਾਂ, ਇੱਕ ਤਰ੍ਹਾਂ ਦੀ ਮਨੁੱਖੀ ਅਧਿਕਾਰਾਂ ਦੀ ਗੱਲ ਕਰ ਲਈਏ, ਮਨੁੱਖੀ ਹੱਕਾਂ ਦੀ ਗੱਲ ਕਰ ਲਈਏ, ਉਹਨਾਂ ਦੀ ਜ਼ਿੰਦਗੀ ਦੇ ਜੀਵਨ ਨਾਲ ਜੁੜਿਆ ਹੋਇਆ ਸਭ ਤੋਂ ਵੱਡਾ ਅਧਿਕਾਰ ਹੈ। ਜੇ ਉਸ ਅਧਿਕਾਰ ਨੂੰ ਹੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਤਾਂ ਫਿਰ ਉਹ ਧਿਰ ਜਿਹੜੀ ਹੈ ਕਿ ਨਿਰਪੱਖ ਕਿਵੇਂ ਹੋ ਸਕਦੀ ਹੈ? ਬੇਸ਼ੱਕ ਹੁਣ ਬੋਰਡ ਨੇ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਦਰਵਾਜ਼ਾ ਖੜਕਾਇਆ, ਕੇਸ ਲਗਾਇਆ ਕਿ ਪੰਜਾਬ ਧੱਕਾ ਕਰ ਰਿਹਾ ਜੀ, ਪੰਜਾਬ ਨੇ ਉੱਥੇ ਪੁਲਿਸ ਲਗਾਤੀ ਜੀ ਨੰਗਲ ਡੈਮ ਤੇ, ਜਿਹੜੀ ਬਣਦੀ ਨਹੀਂ। ਹੁਣ ਬੋਰਡ ਦੇਸ਼ ਦੇ ਸਾਹਮਣੇ ਜਿੱਦਾਂ ਪੰਜਾਬ ਨੇ ਆਪਣਾ ਪੱਖ ਰੱਖਿਆ, ਅਕਸਰ ਪਿਛਲੇ ਦਿਨਾਂ 'ਚ ਹਰਿਆਣਾ ਤੇ ਬੋਰਡ ਜਾਂ ਕੇਂਦਰ ਦੇ ਕੁਝ ਅਧਿਕਾਰੀ, ਨੇਤਾ ਮੈਂ ਕਹਿੰਦੇ ਸੁਣੇ ਕਿ ਜੀ ਪੰਜਾਬ ਆਪਣਾ ਪੱਖ ਸਹੀ ਢੰਗ ਨਾਲ ਰੱਖ ਨਹੀਂ ਸਕਿਆ, ਜੇ ਸਹੀ ਢੰਗ ਨਾਲ ਰੱਖਦਾ ਤਾਂ ਸ਼ਾਇਦ ਬੋਰਡ ਦੀ ਇਹ ਨੌਬਤ ਨਾ ਆਉਂਦੀ। ਮੈਂ ਸਮਝਦਾ ਕਿ ਜਿਸ ਕਦਰ ਪੰਜਾਬ ਨੇ ਪੁਣ ਛਾਣ ਕੀਤੀ ਹੈ, ਜਿਸ ਕਦਰ ਪਹਿਲਾਂ ਸਰਬ ਪਾਰਟੀ ਮੀਟਿੰਗ, ਪੰਜਾਬ ਵਿਧਾਨ ਸਭਾ, ਮੀਡੀਆ ਦੇ ਅੰਦਰ ਕੱਲੀ ਕੱਲੀ ਗੱਲ ਦੇ ਉੱਤੇ, ਕੱਲੇ ਕੱਲੇ ਨੁਕਤੇ ਦੇ ਉੱਤੇ ਜਿਹੜੇ ਸਵਾਲ ਉਠਾਇਆ, ਪੰਜਾਬ ਨੇ ਤਾਂ ਆਪਣਾ ਪੱਖ ਸਪਸ਼ਟ ਕਰ ਦਿੱਤਾ ਕਿ ਅਸੀਂ ਤਾਂ ਨਿਆਂ ਤੇ ਇਨਸਾਫ ਦੀ ਗੱਲ ਕਰਦੇ ਹਾਂ। ਹੁਣ ਬੋਰਡ ਨੂੰ ਆਪਣੀ ਇੱਕ ਤਰ੍ਹਾਂ ਦਾ ਕਹਿ ਲਈਏ ਕਿ ਬੋਰਡ ਨੂੰ ਆਪਣਾ ਰੁਤਬਾ ਬਚਾਉਣ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਸਹਾਰਾ ਲੈਣਾ ਪੈ ਰਿਹਾ। ਕੀ ਹੋਏਗਾ, ਕੀ ਨਹੀਂ ਹੋਏਗਾ, ਇਹ ਤਾਂ ਅਦਾਲਤੀ ਕਾਰਵਾਈ ਦੱਸੇਗੀ। ਪਰ ਮੈਂ ਸਮਝਦਾ ਕਿ ਪੰਜਾਬ ਇਸ ਵੇਲੇ ਕਟਹਿਰੇ 'ਚ ਨਹੀਂ ਹੈ, ਕਟਹਿਰੇ 'ਚ ਸਗੋਂ ਇਸ ਵੇਲੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ। ਕੱਲ੍ਹ ਨੂੰ ਕੋਈ ਵੀ ਪੰਜਾਬ ਦੇ ਜਿਹੜੇ ਲੋਕ ਹੈ, ਪੰਜਾਬ ਦੀ ਸਰਕਾਰ ਹੈ, ਉਹ ਇਹ ਨਹੀਂ ਸਮਝਣਗੇ ਕਿ ਬੋਰਡ ਨਿਰਪੱਖ ਭੂਮਿਕਾ ਨਿਭਾ ਰਿਹਾ, ਜਾਣੀ ਜਿਹੜਾ ਬੋਰਡ ਐਡੀ ਵੱਡੀ ਸੇਵਾ ਕਰ ਰਿਹਾ ਸੀ ਪੰਜਾਬ ਤੇ ਹਰਿਆਣਾ, ਰਾਜਸਥਾਨ ਨੂੰ ਪਾਣੀ ਮੁਹੱਈਆ ਕਰਨੀ, ਜਿੱਦਾਂ ਆਪਾਂ ਜੀਵਨ ਰੇਖਾ ਦੀ ਗੱਲ ਕੀਤੀ ਹੈ, ਉਸ ਬੋਰਡ ਦੀ ਨਿਰਪੱਖਤਾ ਤੇ ਸਵਾਲੀਆ ਨਿਸ਼ਾਨ ਲੱਗ ਜੇ, ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਹੁਣ ਇਹ ਠੀਕ ਹੈ ਕਿ ਉਹਨਾਂ ਨੇ ਅਦਾਲਤ ਦਾ ਬੂਹਾ ਖੜਕਾਇਆ, ਅਦਾਲਤ 'ਚ ਕੀ ਤਸਵੀਰ ਬਣਦੀ ਹੈ, ਕਿਹੜੇ ਪੱਖ ਲਏ ਜਾਂਦੇ, ਸਾਹਮਣੇ ਆਉਂਦੇ ਹੈ, ਉਹ ਤਾਂ ਦੇਖਿਆ ਜਾਏਗਾ। ਪਰ ਲੱਗਦਾ ਹੈ ਕਿ ਬੋਰਡ ਨੂੰ ਆਪਣੀ ਨਿਰਪੱਖਤਾ ਜ਼ਾਹਰ ਕਰਨ ਲਈ ਜਾਂ ਬਚਾਉਣ ਲਈ ਕਿਧਰੇ ਲੱਗਦਾ ਹੈ ਕਿ ਅਦਾਲਤ ਦਾ ਬੂਹਾ ਖੜਕਾਉਣਾ ਪੈ ਗਿਆ ਇਸ ਵੇਲੇ ਜੀ।
ਜੀ ਜੀ ਸਿੱਧੂ ਸਾਹਿਬ, ਹੁਣ ਜੀ ਸਮਾਂ ਹੋ ਚੱਲੇ ਜੀ ਆਪ ਜੀ ਤੋਂ ਇਜਾਜ਼ਤ ਲੈਣ ਦਾ, ਸੋ ਤੁਸੀਂ ਸਾਡੇ ਨਾਲ ਜੁੜੇ ਹੋ, ਇਸ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ, ਸੋ ਅਸੀਂ ਤੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜਾ ਹੈ ਕਿ ਕੱਲ ਜੇ ਕਿ 6 ਮਈ ਨੂੰ ਇੱਥੇ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਹੈ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ ਇੱਕ ਵੱਡਾ action ਸਾਹਮਣੇ ਆਇਆ ਹੈ, ਜਿੱਥੇ ਕਿ ਪੰਜਾਬ ਪੁਲਿਸ ਦੇ ਵੱਲੋਂ ਫਰੀਦਕੋਟ ਦੇ ਵਿੱਚ ਜਾ ਕੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ। ਸੋ ਇਸ ਦੇ ਨਾਲ ਹੀ ਕਈ ਜਿਹੜੇ ਨੇ ਪੁਲਿਸ ਮੁਲਾਜ਼ਮਾਂ ਨੇ ਕਿਸਾਨਾਂ ਨੂੰ ਇੱਥੇ ਕਬਜ਼ੇ ਵਿੱਚ ਲਿੱਤਾ ਹੈ, ਹਿਰਾਸਤ ਵਿੱਚ ਲਿੱਤਾ ਹੈ। ਸੋ ਇੱਥੇ ਦੂਸਰੇ ਹੀ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਇੱਕ ਵੱਡਾ ਬਿਆਨ, ਉਹਨਾਂ ਦਾ ਇੱਕ ਟਵੀਟ ਸਾਹਮਣੇ ਆਇਆ, ਜਿੱਥੇ ਉਹਨਾਂ ਨੇ ਧਰਨੇਕਾਰੀਆਂ ਨੂੰ ਇੱਕ ਵੱਡੀ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਤੁਸੀਂ ਧਰਨੇ ਲਗਾਓਗੇ ਤਾਂ ਤੁਹਾਨੂੰ ਸਖਤ ਸਜ਼ਾਵਾਂ ਵੀ ਮਿਲਣਗੀਆਂ, ਤੁਸੀਂ ਆਮ ਲੋਕਾਂ ਨੂੰ ਪਰੇਸ਼ਾਨ ਨਹੀਂ ਕਰ ਸਕਦੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸੋ ਇਸ ਦੇ ਨਾਲ ਤੁਸੀਂ ਮੈਨੂੰ ਆਗਿਆ, ਧੰਨਵਾਦ।